ਸੋਸ਼ਲ ਮੀਡੀਆ ਤੇ bir Singh ਦੀ ਅੱਜਕੱਲ੍ਹ ਇੱਕ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਨੌਵੇਂ ਮਹੱਲੇ ਸ਼ਲੋਕ ਤੇ ਜੋ ਸਟੇਜ ਦੇ ਉੱਪਰ ਵਿਵਾਦ ਵਿੱਚ ਘਿਰਿਆ bir Singh ਆਪਣੀ ਸਫਾਈ ਦੇ ਵਿੱਚ ਕਹਿ ਰਹੇ ਹਨ ਕਿ ਜੋ ਵੀ ਇਹ ਕੁਝ ਹੋਇਆ ਹੈ, ਮੇਰੀ ਮੈਨੇਜਮੈਂਟ ਟੀਮ ਦੇ ਵੱਲੋਂ ਹੋਇਆ ਹੈ। ਸੋ ਆਪਣੇ ਵੱਲੋਂ ਵੀ ਇਹ ਮੁਆਫੀ bir Singh ਵੀਰ ਮੰਗ ਰਿਹਾ ਹੈ ਕਿ ਇਹਦੇ ਵਿੱਚ ਠੀਕ ਹੈ, ਮੰਨ ਲਿਆ ਗਿਆ ਹੈ ਕਿ ਗਲਤੀ ਹੈ, ਬਟ ਇਸ ਬਾਰੇ bir Singh ਨੇ ਕਿਹਾ ਹੈ ਕਿ ਮੈਨੂੰ ਕੁਝ ਵੀ ਪਤਾ ਨਹੀਂ ਸੀ ਕਿ ਕਿਸ ਟੌਪਿਕ ਦੇ ਉੱਪਰ ਜਾਂ ਕਿਸ ਚੀਜ਼ ਦੇ ਉੱਪਰ ਇਹ ਪ੍ਰੋਗਰਾਮ ਰੱਖਿਆ ਗਿਆ ਹੈ। Bir Singh ਇੱਕ ਬਹੁਤ ਹੀ ਸੂਝਵਾਨ ਤੇ ਵਧੀਆ ਗਾਇਕ ਹੈ। ਅੱਜ ਤੱਕ ਕੋਈ ਵੀ ਐਸਾ ਗਾਣਾ ਨਹੀਂ ਹੈ ਕਿ ਜੋ ਆਪਣੀ ਫੈਮਿਲੀ ਦੇ ਵਿੱਚ ਬੈਠ ਕੇ ਨਾ ਸੁਣਿਆ ਜਾ ਸਕੇ। ਐਸਾ ਕੋਈ ਵੀ ਗਾਣਾ ਅੱਜ ਤੱਕ bir Singh ਨੇ ਨਹੀਂ ਗਾਇਆ। Bir Singh ਨੇ ਸ੍ਰੀ ਅਕਾਲ ਤਖਤ ਸਾਹਿਬ ਗਿਆਨੀ ਗੜਗੰਜ ਜੀ ਕੋਲੋਂ ਮੁਆਫੀ ਮੰਗੀ ਹੈ ਤੇ ਦੱਸਿਆ ਹੈ ਕਿ ਮੈਨੂੰ ਇਸ ਚੀਜ਼ ਵੱਲੋਂ ਮਾਫ ਕੀਤਾ ਜਾਵੇ, ਅੱਗੋਂ ਤੋਂ ਇੱਦਾਂ ਦੀ ਕੋਈ ਗਲਤੀ ਨਹੀਂ ਹੋਵੇਗੀ। ਤੇ ਦੇਖੋ ਤੁਸੀਂ ਇਹ ਬਾਕੀ ਪੂਰੀ ਵੀਡੀਓ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰੋ। bir Singh ਨੂੰ ਸੁਣਨ ਵਾਲੇ ਕਮੈਂਟ ਵਿੱਚ bir Singh ਦੇ ਲਈ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਓ।
ਸਤਿ ਸ਼੍ਰੀ ਅਕਾਲ ਜੀ। ਬੀਤੀ ਰਾਤ srinagar ਦੇ ਵਿੱਚ ਜਿਹੜਾ ਪ੍ਰੋਗਰਾਮ ਹੋਇਆ, ਉਹਨੂੰ ਲੈ ਕੇ ਜਿਹੜਾ ਵਿਵਾਦ ਛਿੜ ਰਿਹਾ, ਮੈਂ ਉਹਦੇ ਬਾਬਤ ਤੁਹਾਡੇ ਨਾਲ ਗੱਲਬਾਤ ਕਰਨ ਲਈ ਸਾਹਮਣੇ ਆਇਆ। ਤੁਸੀਂ ਮੇਰੇ ਸੰਗੀਤਕ ਸਫ਼ਰ ਤੇ ਅਗਰ ਝਾਤੀ ਮਾਰੋਗੇ ਤਾਂ ਤੁਹਾਨੂੰ ਕੋਈ ਇੱਕ ਗੀਤ ਵੀ ਐਸਾ ਨਹੀਂ ਮਿਲੂਗਾ ਜਿਹੜਾ ਤੁਸੀਂ ਆਪਣੇ ਪਰਿਵਾਰ 'ਚ ਬੈਠ ਕੇ ਸੁਣ ਨਹੀਂ ਸਕਦੇ। ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਕੁਝ ਚੰਗਾ ਹੀ ਕਰਾਂ, ਔਰ ਜਿਹੜੀ ਕੱਲ੍ਹ ਦੇ ਪ੍ਰੋਗਰਾਮ 'ਚ ਗਲਤੀ ਹੋਈ ਹੈ, ਉਹ ਗਲਤੀ ਬਹੁਤ ਵੱਡੀ ਅਣਗਹਿਲੀ ਤੇ ਅਣਜਾਣੇ ਦੇ ਵਿੱਚ ਹੋਈ ਹੋਈ ਗਲਤੀ ਹੈ, ਕਿਉਂਕਿ ਮੈਂ ਆਸਟ੍ਰੇਲੀਆ ਤੋਂ ਸਿੱਧਾ srinagar ਲੈਂਡ ਕੀਤਾ ਸੀ ਔਰ ਇੱਥੇ ਆ ਕੇ ਸਾਡੇ ਜਿਹੜੇ ਫੋਨ ਨੈਟਵਰਕ ਸੀਗੇ, ਉਹ ਕੰਮ ਕਰਨੇ ਬੰਦ ਕਰ ਗਏ ਸੀਗੇ। ਔਰ ਮੇਰੀ ਮੈਨੇਜਮੈਂਟ ਦੀ ਗਲਤੀ ਹੈ ਕਿ ਪ੍ਰੋਗਰਾਮ ਦਾ ਸਾਰਾ ਵੇਰਵਾ ਜਿਹੜਾ ਹੈ ਉਹ ਮੇਰੇ ਤੱਕ ਨਹੀਂ ਸਾਂਝਾ ਕੀਤਾ ਗਿਆ। ਮੈਂ ਪਹਿਲਾਂ ਵੀ ਸਾਹਿਤ ਅਕੈਡਮੀ ਨਾਲ ਕੁਝ ਕਮਰਸ਼ੀਅਲ ਪ੍ਰੋਗਰਾਮਸ ਕੀਤੇ ਨੇ ਔਰ ਉਹਨਾਂ ਦੀ ਤਰਜ਼ ਦੇ ਉੱਤੇ ਹੀ ਇਹ ਪ੍ਰੋਗਰਾਮ ਦੀ ਸ਼ੁਰੂਆਤ ਵੀ ਕੀਤੀ। ਔਰ ਸ਼ੁਰੂਆਤ ਤੋਂ ਪਹਿਲਾਂ ਹੀ ਮੈਨੂੰ ਕੁਝ ਕਸ਼ਮੀਰੀ ਸੱਜਣ ਔਰ ਸਿੱਖ ਵੀਰ ਸੀਗੇ ਜਿਨ੍ਹਾਂ ਨੇ ਮੈਨੂੰ ਰਿਕੁਐਸਟ ਕੀਤੀ ਸੀ ਕਿ ਅਸੀਂ ਬਹੁਤ ਟੈਨਸ਼ਨ ਤੇ ਫਿਕਰ ਦੇ ਮਾਹੌਲ 'ਚ ਜੀਂਦੇ, ਅਸੀਂ ਵੀ ਆਪਣੇ ਮਨ ਦੀ ਖੁਸ਼ੀ ਪ੍ਰਗਟ ਕਰਨਾ ਚਾਹੁੰਦੇ ਹਾਂ, ਤਾਂ ਸਾਨੂੰ ਕੁਝ ਇਦਾਂ ਦੇ ਗਾਣੇ ਵੀ ਸੁਣਾਇਓ ਜ਼ਰੂਰ। ਔਰ ਜਦੋਂ ਤੱਕ ਮੈਂ ਸਟੇਜ ਤੇ ਗਿਆ, ਕਿਉਂਕਿ ਸਟੇਜ ਤੇ ਜਾਣ ਲੱਗਿਆਂ ਆਰਟਿਸਟ ਦਾ ਧਿਆਨ ਆਡੀਅੰਸ ਵੱਲ ਨੂੰ ਹੁੰਦਾ ਹੈ, ਪਿੱਛੇ ਲੱਗੇ ਬੈਨਰ ਵੱਲ ਨਹੀਂ ਕਈ ਵਾਰੀ ਝਾਤੀ ਮਾਰੀ ਜਾਂਦੀ। ਮੇਰੀ ਅਣਗਹਿਲੀ ਸੀਗੀ ਔਰ ਉਹਦੇ ਲਈ ਮੈਂ ਖਿਮਾ ਦਾ ਜਾਚਕ ਵੀ ਹਾਂ। ਪ੍ਰੋਗਰਾਮ ਦੇ ਬਾਰੇ ਜਦੋਂ ਅਸੀਂ ਕਰਦੇ ਕਰਦੇ ਸਾਨੂੰ ਇਸ ਗੱਲ ਦੀ ਰੀਅਲਾਈਜੇਸ਼ਨ ਹੋਈ ਕਿ ਗਲਤ ਹੋ ਗਿਆ, ਤਾਂ ਅਸੀਂ ਵਾਈਂਡ ਅਪ ਕਰਕੇ ਸਾਰਿਆਂ ਦੇ ਸਿਰ ਢਕਾ ਕੇ, ਜੋੜੇ ਲਵਾ ਕੇ ਸ਼ਲੋਕ ਮਹੱਲਾ ਨੌਵਾਂ ਵੀ ਪੜ੍ਹਿਆ ਔਰ ਬੜੀ ਮਰਿਆਦਾ ਦੇ ਨਾਲ ਪੜ੍ਹ ਕੇ ਗੁਰੂ ਸਾਹਿਬ ਨੂੰ ਯਾਦ ਕੀਤਾ ਹੈ ਅਸੀਂ ਸਾਰਿਆਂ ਨੇ ਉੱਥੇ। ਔਰ ਬਹੁਤ ਸੁਹਿਰਦ ਤੇ ਸਿਆਣੇ ਸੱਜਣ ਵੀ ਉਸ ਮਹਿਫਿਲ ਦੇ ਵਿੱਚ ਬੈਠੇ ਹੋਏ ਸੀਗੇ ਜੀ। ਮੈਂ ਆਪਣਾ ਲਿਖਤੀ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਵੀ ਭੇਜਿਆ ਹੈ ਔਰ ਮੈਂ ਕਬੂਲ ਕਰਦਾ ਕਿ ਹਾਂ, ਮੇਰੀ ਅਣਗਹਿਲੀ ਕਰਕੇ ਇਹ ਜਿਹੜੀ ਗਲਤੀ ਹੋਈ ਹੈ, ਇਹਦੀ ਜੋ ਵੀ ਬਣਦੀ ਸੇਵਾ ਹੈ ਮੈਨੂੰ ਸਿਰ ਮੱਥੇ ਮਨਜ਼ੂਰ ਹੈ। ਮੈਂ ਤੁਹਾਡਾ ਹੀ ਬੱਚਾ ਹਾਂ ਜੀ, ਤੁਹਾਡੇ ਹੀ ਪਰਿਵਾਰਾਂ ਦਾ ਬੱਚਾ ਹਾਂ, ਸਿੱਖ ਬੱਚਾ ਹਾਂ। ਔਰ ਮੈਂ ਕਦੀ ਵੀ ਪੰਥ ਦੇ ਵਿਰੋਧ ਦੇ ਵਿੱਚ ਜਾਂ ਕੋਈ ਵੀ ਇਦਾਂ ਦੀ ਗੱਲ ਜਿਹੜੀ ਪੰਥ ਦੇ ਹਿੱਤ 'ਚ ਨਾ ਹੋਵੇ, ਮੈਂ ਕਦੀ ਇਦਾਂ ਦੀ ਗੱਲ ਨਾ ਕੀਤੀ ਹੈ, ਨਾ ਅੱਗੇ ਕਦੀ ਕਰ ਸਕਦਾ। ਔਰ ਮੈਂ ਅੱਜ ਸ਼ਾਮ ਨੂੰ ਅਕਾਲ ਤਖਤ ਸਾਹਿਬ, ਅਜੇ ਤੱਕ ਹਾਲਾਂਕਿ ਮੈਨੂੰ ਕੋਈ ਚਿੱਠੀ ਜਾਂ ਕੋਈ ਸੰਦੇਸ਼ ਉੱਥੋਂ ਨਹੀਂ ਆਇਆ, ਮੈਂ ਆਪਣਾ ਫਰਜ਼ ਸਮਝਦੇ ਹੋਏ ਅੱਜ ਸ਼ਾਮ ਨੂੰ ਪੇਸ਼ ਹੋਵਾਂਗਾ ਜੀ। ਔਰ ਤੁਸੀਂ ਸਾਰੇ ਵੱਡੇ ਹੋ, ਮਾਫੀ ਦੇਣ ਯੋਗ ਹੋ, ਤੁਸੀਂ ਮਾਫ ਕਰ ਦਿਓ ਮੈਨੂੰ ਔਰ ਅੱਗੇ ਤੋਂ ਇਨ ਫਿਊਚਰ ਇਹੋ ਜਿਹੀ ਗਲਤੀ ਨਹੀਂ ਹੋਊਗੀ। ਧੰਨਵਾਦ।